ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ। ਜਿਵੇਂ ਤੁਹਾਨੂੰ ਪਤਾ ਹੈ ਕਿ 5 ਨਵੰਬਰ ਨੂੰ ਕੱਤਕ ਪੁੰਨਿਆ ਦਾ ਪਵਿੱਤਰ ਦਿਹਾੜਾ ਆ ਰਿਹਾ ਹੈ ਜੀ। ਇਸ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਪੁਰਬ ਮਨਾਇਆ ਜਾ ਰਿਹਾ ਹੈ। ਤਾਂ ਤੁਸੀਂ ਇਸ ਦਿਨ ਤੱਕ ਆਪਣੇ ਘਰ ਦੇ ਦਰਵਾਜ਼ੇ ਦੇ ਅੰਦਰ ਇਹ ਇੱਕ ਤਸਵੀਰ ਲਗਾ ਲੈਂਦੇ ਹੋ ਤਾਂ ਪੈਸਾ, ਬਰਕਤ, ਤੰਦਰੁਸਤੀ ਅਤੇ ਮਾਣ ਤੁਹਾਡੇ ਘਰ ਆਪ ਚੱਲ ਕੇ ਆਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਆਪਣੇ ਘਰ ਦੇ ਵਿੱਚ ਘਰ ਦੇ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਇੱਕ ਚੀਜ਼ ਅਜਿਹੀ ਲਗਾਉਣੀ ਹੈ ਜਿਸ ਨੂੰ ਲਗਾਉਂਦਿਆਂ ਸਾਰ ਹੀ ਸਾਡੀਆਂ ਸਾਰੀਆਂ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ। ਸਾਡੇ ਘਰ ਦੇ ਵਿੱਚ ਪੈਸਾ, ਬਰਕਤ, ਤੰਦਰੁਸਤੀ ਤੇ ਖੁਸ਼ਹਾਲੀ ਆਪਣੇ ਆਪ ਹੀ ਚੱਲ ਕੇ ਆਉਣਗੀਆਂ। ਉਹ ਕਿਹੜੀ ਚੀਜ਼ ਹੈ ਜੋ ਆਪਾਂ ਆਪਣੇ ਘਰ ਦੇ ਅੰਦਰ ਆਪਣੇ ਮੁੱਖ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਲਗਾਉਣੀ ਹੈ? ਇਸੇ ਵਿਸ਼ੇ ਦੇ ਉੱਤੇ ਅੱਜ ਅਸੀਂ ਗੱਲ ਕਰਾਂਗੇ ਅਤੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਪੂਰੀ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ ਤੇ ਸਮਝ ਲੈਣਾ। ਗੁਰੂ ਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਜੀ ਕਿ ਜਿਸ ਕਿਸੇ ਨੇ ਵੀ ਇਸ ਜੁਗਤੀ ਨੂੰ ਸਮਝ ਲਿਆ, ਇਸ ਜੁਗਤੀ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲਿਆ, ਉਸ ਦੀ ਜ਼ਿੰਦਗੀ ਦੇ ਫਿਰ ਸਾਰੇ ਹੀ ਦੁੱਖ ਤਕਲੀਫਾਂ ਦੂਰ ਹੋਣੇ ਸ਼ੁਰੂ ਹੋ ਜਾਣੇ ਹਨ, ਉਹ ਵੀ ਪਹਿਲੇ ਦਿਨ ਤੋਂ ਹੀ, ਕਿਉਂਕਿ ਮਹਾਂਪੁਰਖਾਂ ਦੀ ਦੱਸੀ ਹੋਈ ਜੁਗਤੀ ਹੈ। ਸਾਡੀ ਜ਼ਿੰਦਗੀ ਵਿੱਚ ਸੰਤ ਮਹਾਂਪੁਰਖਾਂ ਦੇ ਦੱਸੇ ਹੋਏ ਬਚਨ, ਉਹਨਾਂ ਦੀਆਂ ਦੱਸੀਆਂ ਹੋਈਆਂ ਜੁਗਤੀਆਂ ਹੀ ਸਾਨੂੰ ਜੀਵਨ ਜਾਚ ਸਿਖਾਉਂਦੀਆਂ ਹਨ, ਸਾਨੂੰ ਮੱਤ ਦਿੰਦੀਆਂ ਹਨ। ਮਹਾਂਪੁਰਖਾਂ ਦੀਆਂ ਦੱਸੀਆਂ ਹੋਈਆਂ ਜੁਗਤੀਆਂ ਹੀ ਸਾਨੂੰ ਆਪਣੇ ਗੁਰੂ ਚਰਨਾਂ ਦੇ ਨੇੜੇ ਲੈ ਕੇ ਆਉਂਦੀਆਂ ਹਨ। ਤਾਂ ਆਓ ਫਿਰ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੇਖੋ ਜੀ, ਉਹ ਜੁਗਤੀ ਦੱਸਣ ਤੋਂ ਪਹਿਲਾਂ, ਉਹ ਚੀਜ਼ ਦੱਸਣ ਤੋਂ ਪਹਿਲਾਂ ਇਸ ਗੱਲ ਨੂੰ ਸਮਝ ਲੈਣਾ ਪੈਣਾ ਬੜਾ ਹੀ ਜ਼ਰੂਰੀ ਹੈ ਕਿ ਖੁਦ ਜਿਸ ਤਰ੍ਹਾਂ ਕਈ ਵਾਰੀ ਸਾਡਾ ਸਰੀਰ ਬੜਾ ਹੀ ਸੁਸਤ ਹੁੰਦਾ ਹੈ, ਸਰੀਰ ਬੜਾ ਹੀ ਥੱਕਿਆ ਥੱਕਿਆ ਵੀ ਮਹਿਸੂਸ ਕਰਦਾ ਹੈ। ਜਿਸ ਤਰ੍ਹਾਂ ਮੰਨ ਲਓ ਕਿ ਕਈ ਵਾਰੀ ਸਾਡਾ ਸਿਰ ਦਰਦ ਵੀ ਹੋ ਰਿਹਾ ਹੁੰਦਾ ਹੈ, ਕਮਰ ਦਰਦ ਵੀ ਹੋ ਰਹੀ ਹੁੰਦੀ ਹੈ, ਬੁਖਾਰ ਵੀ ਹੁੰਦਾ ਹੈ। ਆਪਾਂ ਡਾਕਟਰ ਕੋਲ ਚਲੇ ਜਾਂਦੇ ਹਾਂ ਤਾਂ ਡਾਕਟਰ ਸਾਡਾ ਟੈਸਟ ਕਰਦਾ ਹੈ। ਜਦੋਂ ਸਾਡਾ ਚੈੱਕਅਪ ਕਰਦਾ ਹੈ, ਫਿਰ ਉਸ ਤੋਂ ਬਾਅਦ ਸਾਨੂੰ ਦਵਾਈ ਦੇ ਦਿੰਦਾ ਹੈ। ਪਰ ਤੁਸੀਂ ਵੇਖਿਆ ਹੋਣਾ ਕਿ ਡਾਕਟਰ ਤਾਂ ਕਦੇ ਵੀ ਦਵਾਈ ਇਸ ਤਰੀਕੇ ਨਾਲ ਨਹੀਂ ਦਿੰਦਾ। ਸਾਨੂੰ ਇੰਜ ਨਹੀਂ ਆਖਦਾ ਕਿ ਆਹ ਦਵਾਈ ਤੇਰੇ ਸਿਰ ਦਰਦ ਵਾਸਤੇ, ਆਹ ਦਵਾਈ ਤੇਰੇ ਕਮਰ ਦਰਦ ਵਾਸਤੇ ਤੇ ਆਹ ਦਵਾਈ ਤੇਰੇ ਬੁਖਾਰ ਵਾਸਤੇ। ਉਹ ਸਾਨੂੰ ਦਵਾਈ ਇਕੱਠੀ ਹੀ ਇੱਕ ਖੁਰਾਕ ਬਣਾ ਕੇ ਦੇ ਦਿੰਦਾ ਹੈ। ਉਹ ਇਹ ਦੱਸ ਦਿੰਦਾ ਹੈ ਕਿਸ ਤਰੀਕੇ ਨਾਲ ਆਪਾਂ ਖਾਣੀ ਹੈ। ਤਾਂ ਕਈ ਵਾਰ ਸਿਰਫ ਇੱਕੋ ਹੀ ਗੋਲੀ ਸਾਡੇ ਸਾਰੇ ਦੁੱਖ ਦੂਰ ਕਰ ਦਿੰਦੀ ਹੁੰਦੀ ਹੈ। ਸਰੀਰ ਦੇ ਦਰਦ, ਬੁਖਾਰ ਸਭ ਇੱਕੋ ਗੋਲੀ ਨਾਲ ਦੂਰ ਹੋ ਜਾਂਦੇ ਹਨ।
ਤਾਂ ਬਸ ਅੱਜ ਦੀ ਵੀਡੀਓ ਵਿੱਚ ਆਪਾਂ ਉਸ ਇੱਕੋ ਹੀ ਗੋਲੀ, ਇੱਕੋ ਹੀ ਦਵਾਈ ਦੀ ਗੱਲ ਕਰਨੀ ਹੈ, ਭਾਵ ਕਿ ਜਿਸ ਨਾਲ ਸਾਡੇ ਸਾਰੇ ਦੁੱਖ ਤਕਲੀਫਾਂ ਇੱਕੋ ਸਮੇਂ ਹੱਲ ਹੋ ਜਾਣਗੇ। ਸਾਡੀ ਹਰ ਇੱਕ ਮੁਸ਼ਕਿਲ ਦਾ ਹੱਲ ਸਾਨੂੰ ਬਹੁਤ ਜਲਦੀ ਮਿਲ ਜਾਵੇਗਾ। ਜਿਸ ਨੂੰ ਜੋ ਵੀ ਦੁੱਖ ਦਰਦ ਹੋਵੇਗਾ, ਉਸ ਨੂੰ ਇਸ ਦੇ ਨਾਲ ਛੁਟਕਾਰਾ ਮਿਲ ਜਾਵੇਗਾ। ਭਾਵ ਕਿ ਜਿਸ ਤਰ੍ਹਾਂ ਕਈਆਂ ਦੇ ਘਰ ਵਿੱਚ ਕਲੇਸ਼ ਰਹਿੰਦਾ ਹੈ, ਕੋਈ ਆਪਣੇ ਘਰ ਦੀ ਗਰੀਬੀ ਤੋਂ ਪਰੇਸ਼ਾਨ ਹੈ, ਕੋਈ ਕਿਸੇ ਦੀ ਮੁਹਤਾਜੀ ਤੋਂ ਪਰੇਸ਼ਾਨ ਹੈ। ਕਹਿਣ ਤੋਂ ਭਾਵ ਜੀ ਕਿ ਕਿਸੇ ਨੂੰ ਵੀ ਦੁੱਖ ਤਕਲੀਫ ਹੈ, ਕੋਈ ਮੁਸ਼ਕਿਲ ਹੈ, ਮੁਸੀਬਤ ਹੈ, ਉਹ ਇਸ ਕੰਮ ਦੇ ਨਾਲ ਦੂਰ ਹੋ ਜਾਵੇਗੀ। ਕਿਉਂਕਿ ਵੇਖੋ ਜੀ, ਸਾਡੇ ਦੁੱਖ ਦਰਦ, ਸਾਡੀਆਂ ਮੁਸੀਬਤਾਂ ਦਾ ਹੱਲ ਸਾਡੇ ਗੁਰੂ ਨੇ ਹੀ ਕਰਨਾ ਹੈ। ਸਾਡੇ ਗੁਰੂ ਨੇ ਹੀ ਸਾਡੇ ਸਾਰੇ ਦੁੱਖ ਦੂਰ ਕਰਨੇ ਹਨ। ਜੇਕਰ ਗੁਰੂ ਸਾਡੇ ਵੱਲ ਹੈ ਤਾਂ ਅਸੀਂ ਸਭ ਕੁਝ ਹਾਸਿਲ ਕਰ ਸਕਦੇ ਹਾਂ। ਜੇਕਰ ਸਾਡੀ ਗੁਰੂ ਵੱਲ ਹੀ ਨਿਗਾਹ ਨਹੀਂ ਹੈ ਤਾਂ ਫਿਰ ਆਪਾਂ ਜੋ ਮਰਜ਼ੀ ਕਰ ਲਈਏ, ਫਿਰ ਸਾਡਾ ਕੁਝ ਬਣ ਹੀ ਨਹੀਂ ਸਕਦਾ। ਫਿਰ ਸਾਡਾ ਗੁਰੂ ਕੌਣ ਹੈ? ਸਾਡਾ ਗੁਰੂ ਹੈ ਸ਼ਬਦ। ਗੁਰੂ ਭਾਵ ਕਿ ਹਾਜ਼ਰ ਨਾਜ਼ਰ ਗੁਰੂ ਨਾਨਕ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਸਾਡਾ ਗੁਰੂ ਵੱਲ ਕਿਸ ਤਰ੍ਹਾਂ ਹੋਵੇਗਾ ਧਿਆਨ, ਸਾਡਾ ਗੁਰੂ ਸਾਡੇ ਵੱਲ ਕਿਸ ਤਰੀਕੇ ਨਾਲ ਹੋ ਜਾਣਗੇ ਅਤੇ ਅਸੀਂ ਉਹਨਾਂ ਨੂੰ ਵਾਰ-ਵਾਰ ਕਿਉਂ ਯਾਦ ਕਰਨਾ ਬੜਾ ਜ਼ਰੂਰੀ ਹੈ। ਪਰ ਸਾਧ ਸੰਗਤ ਜੀ, ਹਰ ਸਾਹ ਨਾਲ ਯਾਦ ਕਰਨਾ ਜ਼ਰੂਰੀ ਹੈ। ਜਦੋਂ ਯਾਦ ਕਰਾਂਗੇ, ਵਾਰ-ਵਾਰ ਪਰਮਾਤਮਾ ਨੂੰ ਪੁਕਾਰ ਦਿਆਂਗੇ, ਤਾਂ ਫਿਰ ਸਾਡੀ ਪੁਕਾਰ ਸੁਣ ਕੇ, ਸਾਡਾ ਪਿਆਰ ਵੇਖ ਕੇ, ਸਾਡੀ ਸ਼ਰਧਾ ਨੂੰ ਵੇਖ ਕੇ, ਸਾਡੇ ਭਰੋਸੇ ਨੂੰ ਵੇਖ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਸਾਡੀ ਅਰਦਾਸ ਬੇਨਤੀ ਜ਼ਰੂਰ ਸੁਣਨਗੇ, ਸਾਡੇ ਦੁੱਖ ਦੂਰ ਕਰ ਦੇਣਗੇ। ਇਸ ਕਰਕੇ ਹਰ ਵੇਲੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਨ ਦੇ ਲਈ ਇਹ ਜੁਗਤੀ ਆਪਾਂ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਣੀ ਹੈ। ਜੋ ਘਰ ਦੇ ਵਿੱਚ ਰਹਿੰਦੇ ਹਨ, ਉਹਨਾਂ ਨੇ ਆਪਣੇ ਘਰ ਦਾ ਜਿਹੜਾ ਮੁੱਖ ਦੁਆਰ ਹੈ, ਜਿੱਥੇ ਆਪਾਂ ਉੱਠਦਿਆਂ ਬਹਿੰਦਿਆਂ ਜਿੱਥੋਂ ਅਸੀਂ ਲੰਘਦੇ ਹੋਣਾ ਹੈ, ਉੱਥੇ ਆਪਾਂ ਸ਼ਬਦ ਗੁਰੂ ਦੀ ਇੱਕ ਫੋਟੋ ਲਿਆ ਕੇ ਲਗਾਉਣੀ ਹੈ। ਜੋ ਸ਼ਬਦ ਹੈ moolmantar da jaap। moolmantar da jaap ਮੁੱਢ ਹੈ। moolmantar da jaap ਸਾਡੇ ਸਾਰੇ ਦੁੱਖਾਂ ਦੀ ਦਵਾਈ ਹੈ। moolmantar da jaap ਉਹ ਅੰਮ੍ਰਿਤ ਹੈ ਜੋ ਸਾਰੇ ਦੁੱਖਾਂ ਦਲਿੱਦਰਾਂ ਦਾ ਨਾਸ਼ ਕਰ ਦਿੰਦਾ ਹੈ। ਤਾਂ ਇਸ ਕਰਕੇ moolmantar da jaap ਆਪਾਂ ਘਰ ਦੇ ਸਾਹਮਣੇ ਦੀਵਾਰ 'ਤੇ ਲਗਾ ਕੇ ਰੱਖਣਾ ਹੈ ਅਤੇ ਜਦੋਂ ਵੀ ਅੰਦਰ ਆਉਂਦੇ ਜਾਂਦੇ ਆਪਾਂ ਮੂਲ ਮੰਤਰ ਜੀ ਦੇ ਦਰਸ਼ਨ ਕਰਾਂਗੇ, ਜਾਪ ਕਰਾਂਗੇ। ਜਿਉਂ ਹੀ moolmantar da jaap ਕਰਦੇ ਰਹਾਂਗੇ ਤੇ ਸਾਡੇ ਘਰ ਦੇ ਦੁੱਖ ਦਲਿੱਦਰ ਹਮੇਸ਼ਾ ਲਈ ਦੂਰ ਹੋ ਜਾਣਗੇ। ਤਾਂ ਉਸੇ ਤਰ੍ਹਾਂ ਜੋ ਮੇਰੇ ਵੀਰ ਭੈਣ ਭਰਾ ਬਾਹਰ ਕੰਮਕਾਰ ਕਰਦੇ ਹਨ, ਉਹ ਆਪਣੇ ਦਫ਼ਤਰ ਦੇ ਵਿੱਚ ਸਾਹਮਣੇ ਵਾਲੀ ਦੀਵਾਰ 'ਤੇ ਇਹ ਸ਼ਬਦ ਜ਼ਰੂਰ ਲਗਾ ਸਕਦੇ ਹਨ। ਇਹ ਫੋਟੋ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਇੰਜ ਕਰਨ ਨਾਲ ਕੀ ਹੋਵੇਗਾ, ਸਾਨੂੰ ਆਪਣੇ ਗੁਰੂ ਜੀ ਹਾਜ਼ਰ ਨਾਜ਼ਰ ਕੋਲ ਮਹਿਸੂਸ ਹੋਣਗੇ। ਜਦੋਂ ਵੀ ਉਹ ਸਾਹਮਣੇ ਵਾਲੀ ਦੀਵਾਰ 'ਤੇ ਲੱਗੀ ਹੋਈ ਸ਼ਬਦ ਦੀ ਫੋਟੋ ਨੂੰ ਵੇਖਾਂਗੇ, ਭਾਵ ਕਿ ਮੂਲ ਮੰਤਰ ਦੇ ਜਾਪ ਨੂੰ ਵੇਖਾਂਗੇ, ਤਾਂ ਸਾਡੇ ਮੂੰਹੋਂ ਆਪਣੇ ਆਪ ਹੀ moolmantar da jaap ਚੱਲਣਾ ਸ਼ੁਰੂ ਹੋ ਜਾਵੇਗਾ।
ਇਸ ਤਰ੍ਹਾਂ ਫਿਰ ਅਸੀਂ ਆਨੇ ਬਹਾਨੇ ਹਰ ਘੜੀ ਹਰ ਵੇਲੇ moolmantar da jaap ਕਰਦੇ ਰਹਿਣਾ ਹੈ ਤੇ moolmantar da jaap ਜਿਉਂ-ਜਿਉਂ ਸਾਡੀ ਰਸਨਾ ਤੇ ਆਵੇਗਾ, ਤਿਉਂ-ਤਿਉਂ ਸਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਇਸ ਕਰਕੇ ਇਸ ਜੁਗਤੀ ਨੂੰ ਅਪਣਾ ਕੇ ਵੇਖੋ। ਇੱਕ ਤਾਂ ਆਪਣੇ ਘਰ ਦੇ ਸਾਹਮਣੇ ਵਾਲੀ ਦੀਵਾਰ ਤੇ moolmantar da jaap ਲਗਾਉਣਾ ਹੈ ਤੇ ਜਿੱਥੇ ਤੁਸੀਂ ਕੰਮਕਾਰ ਕਰਦੇ ਹੋ, ਜੇ ਹੋ ਸਕਦਾ ਉੱਥੇ ਵੀ ਲਗਾਓ। ਆਪਣੀ ਜ਼ਿੰਦਗੀ ਵਿੱਚ ਇੱਕ ਪਲ, ਇੱਕ ਘੜੀ ਵੀ ਅਜਿਹਾ ਨਹੀਂ ਹੋਣਾ ਚਾਹੀਦਾ ਜਿਸ ਵੇਲੇ ਅਸੀਂ ਵਾਹਿਗੁਰੂ ਜੀ ਨੂੰ ਯਾਦ ਨਾ ਕਰੀਏ, ਜਿਸ ਵੇਲੇ ਅਸੀਂ ਵਾਹਿਗੁਰੂ ਜੀ ਤੋਂ ਦੂਰ ਹੋ ਜਾਈਏ। ਸਾਡੇ ਹਰ ਸਾਹ ਦੇ ਨਾਲ ਵਾਹਿਗੁਰੂ ਅਕਾਲ ਪੁਰਖ ਜੀ ਦੀ ਯਾਦ ਜੁੜੀ ਹੋਣੀ ਚਾਹੀਦੀ ਹੈ, ਕਿਉਂਕਿ ਜਿੰਨਾ ਹੀ ਅਸੀਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਾਂਗੇ, ਜਿੰਨਾ ਹੀ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਾਂਗੇ, ਓਨਾ ਹੀ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਨੇੜੇ ਹੋ ਜਾਵਾਂਗੇ, ਇਹਨਾਂ ਦੁੱਖ ਦਲਿੱਦਰਾਂ ਤੋਂ ਦੂਰ ਹੋ ਜਾਵਾਂਗੇ। ਤਾਂ ਵੇਖੋ ਜੀ, ਹਰ ਮਨੁੱਖ ਨੂੰ ਚਾਹੀਦਾ ਅੰਮ੍ਰਿਤ ਵੇਲੇ ਦਾ ਜੋ ਨਿਤਨੇਮ ਕਰਦੇ ਹਾਂ ਅਸੀਂ, ਕਰਨ ਤੋਂ ਬਾਅਦ 2 ਮਾਲਾ, 5 ਮਾਲਾ moolmantar ਦੀਆਂ ਜਾਪ ਜ਼ਰੂਰ ਕਰਿਆ ਕਰੀਏ। ਉਸ ਤੋਂ ਬਾਅਦ moolmantar da jaap ਕਰਨ ਦੇ ਲਈ ਕੋਈ ਵੀ ਸਮਾਂ, ਕੋਈ ਵੀ ਜਿਹੜਾ ਹੈ ਸਮਾਂ ਵਿਚਾਰਨ ਦੀ ਤੁਹਾਨੂੰ ਲੋੜ ਨਹੀਂ ਪੈਣੀ ਕਿ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ ਉਸ ਵੇਲੇ ਹੀ ਤੁਸੀਂ ਇਹ ਜਾਪ ਕਰ ਸਕਦੇ ਹੋ। ਜਦੋਂ ਵੀ ਤੁਹਾਡਾ ਸਮਾਂ ਜ਼ਿਆਦਾ ਹੋਵੇ, ਚੌਂਕੜਾ ਮਾਰ ਕੇ moolmantar da jaap ਤੁਸੀਂ ਕਰ ਸਕਦੇ ਹੋ। ਨਹੀਂ ਤਾਂ ਤੁਹਾਡੇ ਘਰ ਵਿੱਚ ਲੱਗੀ ਤਸਵੀਰ ਹੀ ਤੁਹਾਨੂੰ ਯਾਦ ਕਰਵਾਉਂਦੀ ਰਹੇਗੀ ਕਿ ਮਨਾ, ਤੇਰਾ ਪਾਠ ਕਰਨ ਦਾ ਸਮਾਂ ਹੋ ਚੁੱਕਾ ਹੈ, ਤੂੰ moolmantar da jaap ਹੀ ਕਰ ਲੈ। ਤੁਸੀਂ ਦੁਪਹਿਰ ਵੇਲੇ, ਸ਼ਾਮ ਵੇਲੇ, ਰਾਤ ਵੇਲੇ, ਅੱਧੀ ਰਾਤ ਵੇਲੇ moolmantar da jaap ਕਰ ਸਕਦੇ ਹੋ, ਕਿਉਂਕਿ ਇਹ ਬਾਣੀ ਜਿਹੜੀ ਉਹ ਸਮੁੰਦਰ ਹੈ, ਜਿੰਨਾ ਅਸੀਂ ਗਹਿਰਾਈ ਦੇ ਨਾਲ ਡੁਬਕੀ ਮਾਰਾਂਗੇ ਓਨੇ ਹੀ ਕੀਮਤੀ ਮੋਤੀ ਕੱਢ ਕੇ ਲੈ ਆਵਾਂਗੇ। ਇਸ ਕਰਕੇ ਮਹਾਂਪੁਰਖਾਂ ਦੇ ਕਹੇ ਅਨੁਸਾਰ ਜਿੰਨਾ ਗੁੜ ਪਾਓਗੇ ਓਨਾ ਹੀ ਮਿੱਠਾ। moolmantar da jaap ਜਿੰਨਾ ਹੀ ਕਰਾਂਗੇ, ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਸਾਡੀ ਝੋਲੀ ਵਿੱਚ ਪੈ ਜਾਣਗੀਆਂ। ਇਸ ਲਈ ਹਰ ਵੇਲੇ moolmantar da jaap ਕਰਦੇ ਰਹੋ, ਚਾਹੇ ਕਿਸੇ ਵੀ ਤਰੀਕੇ ਦੇ ਨਾਲ। ਜੇ ਤੁਸੀਂ moolmantar ਦੇ ਜਾਪ ਦੀ ਫੋਟੋ ਨਹੀਂ ਲਗਾ ਸਕਦੇ ਤਾਂ ਹਰ ਵੇਲੇ moolmantar ਦਾ ਜਾਪ ਕਰੋ। ਕੋਈ ਨਾ ਕੋਈ ਅਜਿਹੀ ਜੁਗਤੀ ਲੱਭੋ ਕਿ ਤੁਹਾਨੂੰ ਇਹ ਯਾਦ ਰਹੇ ਕਿ ਤੁਸੀਂ ਪਰਮਾਤਮਾ ਦਾ ਨਾਮ ਅੱਜ ਸਿਮਰਨਾ ਹੈ, ਤਾਂ ਹੀ ਫਿਰ ਪਰਮਾਤਮਾ ਜੀ ਦੀ ਕਿਰਪਾ ਤੇ ਬਰਕਤ ਤੁਹਾਡੇ ਘਰ ਵਿੱਚ ਵਾਸ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।